Police ਵੱਲੋਂ ਬੱਬਰ ਖਾਲਸਾ ਦੇ ਦੋ ਮੈਂਬਰ ਗ੍ਰਿਫਤਾਰ। 15 ਅਗਸਤ ਨੂੰ ਲੈ ਕੇ ਵਾਰਦਾਤ ਕਰਨ ਦੀ ਫਿਰਾਕ 'ਚ ਸੀ ਬੱਬਰ ਖਾਲਸਾ ਜਥੇਬੰਦੀ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੇ ਅੱਜ ਜਾਣਕਾਰੀ ਦਿੰਦੇ ਦੱਸਿਆ ਕਿ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਵੱਲੋਂ ਖੁਫੀਆ ਜਾਣਕਾਰੀ ਤੇ ਕਾਰਵਾਈ ਕਰਦੇ ਹੋਏ ਪਾਕਿਸਤਾਨ ਆਧਾਰਿਤ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਸੰਚਾਲਕ ਅਤੇ ਪਾਕਿਸਤਾਨ ਆਈਐਸਆਈ ਦੁਆਰਾ ਸਮਰਥਕ ਹਰਵਿੰਦਰ ਸਿੰਘ ਰਿੰਦਾ ਵੱਲੋਂ 15 ਅਗਸਤ ਤੇ ਰਚੀ ਗਈ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ ਅਤੇ ਬੱਬਰ ਖਾਲਸਾ ਦੇ ਦੋ ਕਾਰਕੁਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਉਹਨਾਂ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਕਾਰਕੁਨ, ਜੋ ਕਿ ਯੂਕੇ, ਅਮਰੀਕਾ, ਯੂਰਪ ਆਧਾਰਿਤ ਹੈਂਡਲਰਾਂ ਦੇ ਨਿਰਦੇਸ਼ ਹੇਠ ਕੰਮ ਕਰ ਰਹੇ ਸਨ ਅਤੇ ਦੋਸ਼ੀ ਗ੍ਰਨੇਡਾਂ ਦੀ ਵਰਤੋਂ ਕਰਕੇ ਸਰਕਾਰੀ ਅਦਾਰਿਆਂ ਨੂੰ ਨਿਸ਼ਾਨਾ ਬਣਾਉਣ ਦੀ ਸਰਗਰਮੀ ਨਾਲ ਸਾਜ਼ਿਸ਼ ਰਚ ਰਹੇ ਸਨ। ਉਹਨਾਂ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਬੱਬਰਾਂ ਕੋਲੋਂ ਦੋ ਹੈਂਡ ਗ੍ਰਨੇਡ, ਇੱਕ ਬਰੇਟਾ 9 mm ਪਿਸਤੌਲ ਸਮੇਤ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਦੀ ਵੱਡੀ ਕਾਮਯਾਬੀ ਹੈ।
ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਦੀ ਟੀਮ ਨੇ ਪਾਕਿਸਤਾਨ ਆਈਐਸਆਈ ਦੀ ਇੱਕ ਵੱਡੀ ਸਾਜ਼ਿਸ਼ ਨਾਕਾਮ ਕਰਤੀ ਹੈਗੀ ਤੇ ਇੱਕ ਟੈਰਰ ਮੋਡਿਊਲ ਬਸਟ ਕੀਤਾ ਹੈ, ਦੋ ਲੋਕਾਂ ਨੂੰ ਅਰੈਸਟ ਕੀਤਾ ਹੈ। ਦੋ ਹੈਂਡ ਗ੍ਰੇਨੇਡਸ, ਇੱਕ 9 mm ਬਰੇਟਾ ਪਿਸਟਲ ਤੇ ਕਾਰਟ੍ਰਿਜਸ ਰਿਕਵਰ ਕੀਤੇ ਗਏ ਹਨ। ਸੋ ਇਹਨਾਂ ਦੀ ਇਸ ਮੋਡਿਊਲ ਦੀ ਸਾਜ਼ਿਸ਼ ਸੀਗੀ ਕਿ ਪੰਜਾਬ ਦੇ ਵਿੱਚ ਅਫਰਾ ਤਫਰੀ ਫੈਲਾਈ ਜਾਵੇ ਤੇ 2 ਦਿਨ ਪਹਿਲੇ ਵੀ ਇੱਕ ਟੈਰਰ ਮੋਡਿਊਲ ਪੰਜਾਬ ਪੁਲਿਸ ਨੇ ਬਸਟ ਕੀਤਾ ਸੀਗਾ, ਉਸ ਦੇ ਵਿੱਚ ਹੈਂਡ ਗ੍ਰੇਨੇਡਸ ਰਿਕਵਰ ਕੀਤੇ ਗਏ ਸੀਗੇ। ਸੋ ਪਾਕਿਸਤਾਨ ਵਿੱਚ ਬੈਠਿਆ ਹਰਵਿੰਦਰ ਰਿੰਦਾ ਆਈਐਸਆਈ ਦੇ ਇਸ਼ਾਰਿਆਂ ਤੇ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈਗਾ, ਉਹਦੇ ਯੂਕੇ ਬੇਸਡ, ਯੂਐਸ ਬੇਸਡ ਤੇ ਯੂਰਪ ਬੇਸਡ ਨੋਡਸ ਦੇ ਥਰੂ, ਤੇ ਉਹ ਪੰਜਾਬ ਦੇ ਯੂਥ ਨੂੰ ਗੁੰਮਰਾਹ ਕਰ ਰਿਹਾ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਏ ਰੱਖਣ ਨੂੰ ਤੇ ਪੰਜਾਬ ਨੂੰ ਅਸੀਂ ਬਿਲਕੁਲ ਸੇਫ ਐਂਡ ਸਿਕਿਉਰ ਰੱਖਾਂਗੇ। ਪੰਜਾਬ ਪੁਲਿਸ ਨੂੰ ਅੱਜ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ, ਜਦੋਂ ਕਿ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਦੀ ਟੀਮ ਨੇ ਪਾਕਿਸਤਾਨ ਆਈਐਸਆਈ ਦੀ ਇੱਕ ਵੱਡੀ ਸਾਜ਼ਿਸ਼ ਨਾਕਾਮ ਕਰਤੀ ਹੈਗੀ ਤੇ ਇੱਕ ਟੈਰਰ ਮੋਡਿਊਲ ਬਸਟ ਕੀਤਾ ਹੈ, ਦੋ ਲੋਕਾਂ ਨੂੰ ਅਰੈਸਟ ਕੀਤਾ ਹੈ। ਦੋ ਹੈਂਡ ਗ੍ਰੇਨੇਡਸ, ਇੱਕ 9 mm ਬਰੇਟਾ ਪਿਸਟਲ ਤੇ ਕਾਰਟ੍ਰਿਜਸ ਰਿਕਵਰ ਕੀਤੇ ਗਏ ਹਨ। ਸੋ ਇਹਨਾਂ ਦੀ ਇਸ ਮੋਡਿਊਲ ਦੀ ਸਾਜ਼ਿਸ਼ ਸੀਗੀ ਕਿ ਪੰਜਾਬ ਦੇ ਵਿੱਚ ਅਫਰਾ ਤਫਰੀ ਫੈਲਾਈ ਜਾਵੇ ਤੇ 2 ਦਿਨ ਪਹਿਲੇ ਵੀ ਇੱਕ ਟੈਰਰ ਮੋਡਿਊਲ ਪੰਜਾਬ ਪੁਲਿਸ ਨੇ ਬਸਟ ਕੀਤਾ ਸੀਗਾ, ਉਸ ਦੇ ਵਿੱਚ ਹੈਂਡ ਗ੍ਰੇਨੇਡਸ ਰਿਕਵਰ ਕੀਤੇ ਗਏ ਸੀਗੇ। ਸੋ ਪਾਕਿਸਤਾਨ ਵਿੱਚ ਬੈਠਿਆ ਹਰਵਿੰਦਰ ਰਿੰਦਾ ਆਈਐਸਆਈ ਦੇ ਇਸ਼ਾਰਿਆਂ ਤੇ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈਗਾ, ਉਹਦੇ ਯੂਕੇ ਬੇਸਡ, ਯੂਐਸ ਬੇਸਡ ਤੇ ਯੂਰਪ ਬੇਸਡ ਨੋਡਸ ਦੇ ਥਰੂ, ਤੇ ਉਹ ਪੰਜਾਬ ਦੇ ਯੂਥ ਨੂੰ ਗੁੰਮਰਾਹ ਕਰ ਰਿਹਾ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾਏ ਰੱਖਣ ਨੂੰ ਤੇ ਪੰਜਾਬ ਨੂੰ ਅਸੀਂ ਬਿਲਕੁਲ ਸੇਫ ਐਂਡ ਸਿਕਿਉਰ ਰੱਖਾਂਗੇ।